ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ। ਆਓ ਅਸੀਂ ਅੱਜ ਪਰਮੇਸ਼ਵਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਸਿੱਖਦੇ ਹਾਂ, ਜ਼ਬੂਰ 119 ਦੇ ਵਿੱਚੋਂ, ਧੰਨ ਉਹ ਹਨ ਜਿਹੜੇ ਪਰਮ ਚਾਲ ਹਨ। ਹਾਲੇਲੂਇਆ। ਤੋ ਕਲਾਮ ਦੇ ਵਿੱਚ ਲਿਖਿਆ, ਧੰਨ ਉਹ ਹਨ ਜਿਹੜੇ ਪਰਮ ਚਾਲ ਹਨ, ਮਤਲਬ ਜਿਨ੍ਹਾਂ ਦੀ ਚਾਲ ਪਵਿੱਤਰ ਆ ਪਰਮੇਸ਼ਰ ਦੇ ਵਿੱਚ। ਬਹੁਤ ਸਾਰੇ ਲੋਕ ਨੇ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਕਬੂਲ ਕਰ ਲੈਂਦੇ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਤੌਬਾ ਕਰ ਲੈਂਦੇ ਨੇ, ਪ੍ਰਭੂ ਯਿਸੂ ਮਸੀਹ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਹੁੰਦੇ ਨੇ। ਪਰ ਬਾਈਬਲ ਦੇ ਵਿੱਚ ਲਿਖਿਆ ਆ, ਧੰਨ ਉਹੀ ਬੰਦਾ ਆ, ਧੰਨ ਉਹੀ ਮਨੁੱਖ ਆ ਜਿਹੜਾ ਆਪਣੀ ਚਾਲ ਨੂੰ ਪਰਮੇਸ਼ਵਰ ਦੇ ਮੁਤਾਬਿਕ ਚਲਾਉਂਦਾ ਆ। ਹੁਣ ਅੱਜ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਜਾਣ ਲਿਆ ਆ, ਤੌਬਾ ਕਰ ਲਈ ਆ। ਅੱਜ ਵੀ ਅਗਰ ਅਸੀਂ ਆਪਣੀ ਚਾਲ ਨੂੰ ਪ੍ਰਭੂ ਦੇ ਰਾਹਾਂ ਤੇ ਨਹੀਂ ਚਲਾਇਆ, ਅੱਜ ਵੀ ਅਸੀਂ ਆਪਣੀ ਚਾਲ ਦੇ ਵਿੱਚ ਖੁਦਾਵੰਦ ਨੂੰ ਪ੍ਰਸੰਨ ਨਹੀਂ ਕੀਤਾ, ਤੇ ਕੀ ਪਰਮੇਸ਼ਵਰ ਸਾਡੇ ਤੋਂ ਖੁਸ਼ ਹੋਏਗਾ? ਪਰਮੇਸ਼ਵਰ ਦੇ ਪ੍ਰਿਯ ਲੋਕੋ, ਬਾਈਬਲ ਦੇ ਵਿੱਚ ਲਿਖਿਆ, ਯੂਸਫ ਉਹ ਵਿਅਕਤੀ ਸੀਗਾ ਜਿਸ ਨੇ ਆਪਣੀ ਚਾਲ ਦੇ ਮੁਤਾਬਿਕ ਜੋ ਪਰਮੇਸ਼ਵਰ ਨੂੰ ਪਸੰਦ ਸੀ, ਉਹਦੇ ਵਿੱਚ ਉਹ ਚੱਲਦਾ ਰਿਹਾ ਆ। ਉਹਦੇ ਕੋਲੇ ਮੌਕਾ ਸੀ ਗੁਨਾਹ ਕਰਨ ਦਾ, ਸਮਾਂ ਸੀ ਉਹਦੇ ਕੋਲੇ ਪਾਪ ਕਰਨ ਦਾ, ਬਟ ਉਹਨੂੰ ਇੰਨਾ ਪਾਪ ਦਾ ਇੱਕ ਟਾਈਮ ਵੀ ਮਿਲਿਆ ਸੀ ਕਿ ਪਾਪ ਕਰ ਸਕਦਾ ਸੀ, ਬਟ ਉਹਨੇ ਪਾਪ ਨਹੀਂ ਕੀਤਾ, ਆਪਣੀ ਚਾਲ ਦੇ ਵਿੱਚ ਪਵਿੱਤਰ ਬਣਿਆ ਰਿਹਾ ਔਰ ਖੁਦਾਵੰਦ ਨੇ ਇੱਕ ਟਾਈਮ ਆਇਆ ਤੇ ਉਹਨੂੰ ਤਖਤ ਦੇ ਉੱਤੇ ਬਿਠਾ ਦਿੱਤਾ। ਹਾਲੇਲੂਇਆ। ਤੋ ਇਸੇ ਤਰੀਕੇ ਨਾਲ ਆਪਣੀ ਚਾਲ ਦੇ ਵਿੱਚ ਬਣੇ ਰਹੋ, ਅੜੇ ਰਹੋ, ਖੜੇ ਰਹੋ, ਖੁਦਾਵੰਦ ਤੁਹਾਨੂੰ ਵੀ ਉਚਾਈਆਂ ਤੇ ਬਿਠਾਉਣ ਦੀ ਤਾਕਤ ਰੱਖਦਾ ਹੈ। ਸਭ ਨੂੰ ਜੈ ਮਸੀਹ।